ਡੈਮ ਤੇ ਚੱਲਣਾ ਵੀਰੇ, ਡੈਮ ਤੇ। ਉਹ 'ਚ ਤਾਂ ਕਹਿੰਦਾ ਹੈਗਾ ਹੈ। ਉਹ 'ਚ ਤਾਂ ਕਹਿੰਦਾ, ਜਿਹ 'ਚ ਮੈਂ ਕਹਿੰਦਾ ਤੇ ਨਾ ਜਯੰਤੀ ਦੇਵੀ ਦੇ ਨਾਲ ਹੈ, ਕਹਿੰਦਾ ਉਹ 'ਚ ਤਾਂ ਹੈਗਾ ਪਾਣੀ ਥੋੜ੍ਹਾ ਬਹੁਤਾ ਹਜੇ। ਨਹੀਂ, ਉਹਨੂੰ ਫੁੱਲ ਫਰੇਮ ਹੀ ਲੈ ਲਿਓ ਨਾ।
ਲੈ ਲਓ, ਜਾਓ, ਜਾਓ। ਗਿਰਿਓ ਨਾ ਬਚਾ ਕੇ।
ਦੋਸਤੋ, ਇਹ ਹਾਲਾਤ ਜਿਹੜੇ ਬਣੇ ਹੋਏ ਨੇ ਨਾ, ਬੜੀ ਹੈਰਾਨੀ ਵਾਲੀ ਤਸਵੀਰ ਆ। ਤੁਸੀਂ ਦੇਖੋ, ਪਰਚ ਡੈਮ ਤੇ ਫਿਰਦੇ ਆ ਤੇ ਜਾਨਵਰਾਂ ਦੇ ਵੀ ਪੀਣ ਨੂੰ ਕਹਿੰਦੇ ਪਾਣੀ ਉਰੇ ਹੈ ਨਹੀਂਗਾ। ਆ ਕਿਸ਼ਤੀ ਦੇਖ ਲਓ ਤੁਸੀਂ, ਇੱਧਰ ਖੜ੍ਹੀ ਆ। ਕਿਸ਼ਤੀ ਵਾਲੀ ਤਾਂ ਕਿਹੜੀ ਗੱਲ ਆ, ਮੁੰਡੇ ਪਿੰਡਾਂ ਵਾਲੇ ਨੇ ਜਿਹੜੇ ਉਰੇ ਪਾਣੀ ਪੂਣੀ ਪਾ ਰਹੇ ਨੇ। ਸਾਰਾ ਪਾੜ ਗਿਆ ਡੈਮ, ਕਿਉਂ ਸੁੱਕਾ ਪੈ ਗਿਆ ਬੁਰੀ ਤਰ੍ਹਾਂ ਦੇ ਨਾਲ। ਓ ਹੋ। ਆ ਰਿਹਾ, ਆ ਰਿਹਾ ਭਰਾਵਾ। ਤੁਸੀਂ ਇਹ ਦੇਖੋ, ਜਾਨਵਰਾਂ ਦੇ ਕੰਕਾਲ ਪਏ ਨੇ। ਬੜੀ ਡਰਾਉਣੀ ਤਸਵੀਰ ਆ ਇਹ। ਪਿਆ ਤੇ ਜ਼ਾਹਿਰ ਜਿਹੀ ਗੱਲ ਹੈ ਕਿ ਜਿਹੜੇ ਹਿਸਾਬ ਦੇ ਨਾਲ ਉਰੇ ਸੋਕਾ ਪਿਆ ਹੋਇਆ ਹੈ, ਪੀਣ ਦਾ ਪਾਣੀ ਨਾ ਹੋਣ ਕਰਕੇ ਜਾਨਵਰਾਂ ਦੇ ਮਰਨ ਵਾਲੇ ਹਾਲਾਤ ਬਣੇ ਪਏ ਨੇ। ਤਾਂ ਹੀ ਕਰਕੇ ਜੇ ਕਿਸੇ ਪਾਸੇ ਨੂੰ ਵੀ ਜਦੋਂ ਦੇਖਦੇ ਆ ਨਾ, ਤਾਂ ਹੋਰ ਵੀ ਕਹਿੰਦੇ ਇਹੋ ਜਿਹੀਆਂ ਕੰਕਾਲ ਦੇਖਣ ਨੂੰ ਮਿਲੇ, ਜਿਸ ਤੋਂ ਬਾਅਦ ਪਿੰਡ ਵਾਲਿਆਂ ਨੂੰ ਲੱਗਿਆ ਕਿ ਪਾਣੀ ਦੀ ਕਮੀ ਕਰਕੇ ਜਾਨਵਰਾਂ ਦਾ ਵੱਡਾ ਨੁਕਸਾਨ ਹੋ ਸਕਦਾ, ਇਸ ਕਰਕੇ ਫਿਰ ਉਹਨਾਂ ਨੇ ਇਹ ਕਮਾਂਡ ਸਾਂਭੀ ਆ। ਤੁਸੀਂ ਆਹ ਦੇਖ ਲਓ ਕਿ ਕਿੰਨੀ ਇਹ ਤਾਂ ਆਹ ਹੁਣ ਪਿੰਡਾਂ ਵਾਲੇ ਮੁੰਡੇ ਨੇ ਜਿਹੜੇ ਇਹ ਪਾ ਰਹੇ ਨੇ ਉਰੇ ਪਾਣੀ, ਨਹੀਂ ਤੁਸੀਂ ਜਿਹੜੇ ਪਾਸੇ ਜਾਓਗੇ ਸਾਰਾ ਮਰੂਥਲ ਬਣਿਆ ਪਿਆ। ਇਹ ਹਾਲਾਤ ਨੇ ਸਾਡੇ, ਕੁਦਰਤ ਨਜ਼ਾਰਾ ਦਿਖਾ ਰਹੀ ਆ ਆਪਦਾ, ਪਰ ਗੱਲ ਇਹ ਹੈ ਵੀ ਭਾਰੀ ਉਹਨਾਂ ਬੇਜ਼ਬਾਨਾਂ ਨੂੰ ਪੈ ਰਿਹਾ ਜਿਨ੍ਹਾਂ ਦਾ ਨਾ ਕੋਈ ਲਾਲਚ ਸੀ, ਨਾ ਉਹਨਾਂ ਨੇ ਕੋਈ ਘਰ ਬਣਾਉਣਾ ਸੀਗਾ। ਆਹ ਤੁਸੀਂ ਦੇਖੋ, ਵੀਰ ਸੇਵਾ ਕਰ ਰਹੇ ਨੇ ਇੱਕ ਤਰ੍ਹਾਂ ਦੀ, ਭਾਰੀ ਇਨਸਾਨਾਂ ਦੀ ਗਲਤੀਆਂ ਉਹਨਾਂ ਤੇ ਪੈ ਰਹੀਆਂ ਨੇ। ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਭਰਾ। ਉਧਰ ਨੂੰ ਸਾਹਮਣੇ ਕੋਈ ਪਾ ਰਹੇ ਨੇ ਪਾਣੀ ਕਿਤੇ? ਪਾਣੀ?
ਪਾਣੀ ਉਹ ਸਾਹਮਣੇ ਪਾ ਰਹੇ।
ਅੱਛਾ, ਉਸ ਸਾਈਡ।
ਦੋ ਤਿੰਨ ਟੋਏ ਉੱਧਰ ਮਾਰੇ ਵੇ।
ਠੀਕ ਹੈ, ਠੀਕ ਹੈ, ਚਲੋ।
ਹੁਣ ਤੁਸੀਂ ਦੇਖ ਲਓ, ਇਹ ਇਹਨਾਂ ਨੂੰ ਪਿੰਡਾਂ ਵਾਲਿਆਂ ਨੂੰ ਕਹਿੰਦੇ ਨੇ ਅੱਗੇ ਵੀ ਇਹਨਾਂ ਨੂੰ ਅਕਲ ਨਹੀਂ ਹੁੰਦੀ, ਪਤਾ ਨਹੀਂ ਹੁੰਦਾ। ਅਕਲ ਤਾਂ ਆਪੇ ਹੀ ਨਹੀਂ, ਜਦੋਂ ਬਿਨਾਂ ਕਿਸੇ ਫਾਇਦੇ ਤੋਂ, ਬਿਨਾਂ ਕਿਸੇ ਆਪਦੇ ਲਾਲਚਾਂ ਤੋਂ ਕੰਮ ਕਰਦੇ ਨੇ, ਅਕਲ ਥੋੜ੍ਹਾ ਹੋਣੀ ਆ। ਅਕਲਦਾਰ ਬੰਦੇ ਤਾਂ ਬੈਠੇ ਸ਼ਹਿਰਾਂ 'ਚ ਸਾਰੇ ਏਸੀ ਲਾ ਕੇ, ਤੇ ਆਹ ਮਰੂਥਲ ਵਾਲੇ ਹਾਲਾਤ ਥੋੜ੍ਹਾ ਦੇਖਦਾ ਕੋਈ। ਸਹੀ ਗੱਲ ਆ, ਬੰਦਾ ਬੇਅਕਲ ਹੀ ਚਾਹੀਦਾ ਵੈਸੇ ਇਹਦੂੰ ਤਾਂ ਚੰਗਾ। ਇੱਥੇ ਆਓ ਤੁਸੀਂ, ਤੁਹਾਡੀ ਰੂਹ ਕੰਬੇ। ਤੇ ਜਿਹੜਾ ਗੁੱਸਾ ਬੰਦੇ ਦੇ ਮਨ 'ਚ ਆਪਦੀ ਕਰਤੂਤਾਂ ਕਰਕੇ, ਕਿਉਂਕਿ ਅਸੀਂ ਵੀ ਵਿੱਚ ਹੀ ਆ, ਆਪਦੀਆਂ ਕਰਤੂਤਾਂ ਕਰਕੇ ਆਉਂਦਾ ਨਾ, ਉਹਦਾ ਕੋਈ ਸੀਮਾ ਨਹੀਂ ਹੈਗੀ। ਤੇ ਬੇਜ਼ੁਬਾਨ ਵਿਚਾਰੇ ਭੁਗਤਾ ਭੋਗ ਰਹੇ ਨੇ। ਆਹ ਦੇਖੋ, ਜਾਂਦੇ ਜਾਂਦੇ ਦੇਖੇ ਹਾਲਾਤ, ਪਾਣੀ ਨਹੀਂ ਮਿਲਿਆ ਇਹਨਾਂ ਨੂੰ, ਹੋਰ ਕੋਈ ਇਹਨਾਂ ਨੂੰ ਉਹ ਨਹੀਂ ਹੈਗਾ। ਜੰਗਲ 'ਚ ਰਹਿਣ ਵਾਲੇ ਜੀਅ ਨੇ ਵਿਚਾਰੇ, ਹਜੇ ਪੂਰਾ ਅੱਧ ਅੱਧ ਸੜਿਆ ਸਰੀਰ ਪਿਆ ਇਹਦਾ। ਇਹੋ ਜਿਹੀਆਂ ਚੀਜ਼ਾਂ ਜਦੋਂ ਦਿਖੀਆਂ ਪਿੰਡ ਵਾਲਿਆਂ ਨੂੰ, ਫੇਰ ਹੀ ਉਹਨਾਂ ਨੇ ਉਹ ਕਰਿਆ ਵੀ ਬਾਈ ਇਹ ਤਾਂ ਆਸਾ ਪਾਸਾ ਖਤਮ ਹੋ ਜਾਊਗਾ ਜੇ ਇਹੀ ਹਾਲਾਤ ਰਹੇ। ਤੇ ਉਹ ਤੁਸੀਂ ਦੇਖੋ, ਗਾਈਆਂ ਫਿਰਦੀਆਂ ਨੇਗੀਆਂ ਪਾਣੀ ਪੀਣ ਨੂੰ। ਜਿਹੜੇ ਰਾਤ ਵਾਲੇ ਜਾਨਵਰ ਨੇ, ਰਾਤ ਵਾਲੇ ਤੋਂ ਭਾਵ ਕਹਿੰਦੇ ਬਾਰਾਂਸਿੰਗਾ ਹੋ ਗਏ, ਹੋਰ ਕਈ ਜਾਨਵਰ ਹੋ ਗਏ ਜੰਗਲੀ, ਕਹਿੰਦੇ ਉਹ ਹੁਣ ਰਾਤ ਨੂੰ ਪਾਣੀ ਪੀਣ ਆਉਂਦੇ ਨੇ। ਇਸ ਕਰਕੇ ਉਹਨਾਂ ਦਾ ਪ੍ਰਬੰਧ ਇਹ ਦਿਨੇ ਕਰ ਰਹੇ ਤਾਂ ਕਿ ਰਾਤ ਨੂੰ ਤਾਂ ਪਾਣੀ ਤੇ ਆਹ ਨਾ ਬਣ। ਆਹ ਜੀ ਕੇ ਦੇਖ ਮੰਡੀਆਂ ਤੋਂ ਇਹ ਆਉਂਦੀ ਲੋੜ ਹੈ, ਭਾਵੇਂ ਗੱਲਾਂ ਗੁੱਸੇ ਵਾਲੀਆਂ ਨੇ, ਪਰ ਗੱਲ ਇਹ ਹੈ ਵੀ ਕਦੋਂ ਤੱਕ ਅਸੀਂ ਇਹ ਅਸਲੀਅਤ, ਇਹ ਸੱਚਾਈ ਨਹੀਂ ਹੈਗਾ ਜੰਗਲ ਖੜਿਆ। ਦੂਰ ਦੂਰ ਤੱਕ ਤੁਹਾਨੂੰ ਕੋਈ ਨਹੀਂ ਦਿਖੂਗਾ, ਸਾਰਾ ਰੜਾ ਮੈਦਾਨ ਜੰਗਲਾਂ ਦੇ ਵਿੱਚ, ਪੂਰਾ ਮਰੂਥਲ ਬਣਿਆ ਪਿਆ। ਰੇਗਿਸਤਾਨ ਦੇ ਜਿਵੇਂ ਕਹਿ ਦਈਏ ਨਾ ਇੱਕ ਤਸਵੀਰ, ਉਹੀ ਇੱਥੋਂ ਵੀ ਉਹੀ ਦੀਂਹਦੀ ਆ। ਦੋਸਤੋ, ਪਰਚ ਡੈਮ ਦੇ ਹਾਲਾਤ ਤਾਂ ਖੈਰ ਬਹੁਤ ਮਾੜੇ ਆ। ਆਹ ਦੇਖੋ ਤੁਸੀਂ, ਆਹ ਵੀ ਭਰਿਆ ਮੂਹਰੇ ਵੀ ਪਾਣੀ ਇਹਨਾਂ ਦੀ ਭਰਿਆ ਹੋਇਆ ਸਾਡੇ ਕਿਸਾਨਾਂ ਦਾ। ਹੁਣ ਗੱਲ ਇਹ ਹੈ ਵੀ ਇਹ ਸਾਰੀ ਚੀਜ਼ਾਂ ਦੇ ਲਈ ਜ਼ਿੰਮੇਵਾਰੀ ਭਾਵੇਂ ਕੋਈ ਵੀ ਹੋਵੇ, ਪਰ ਗੱਲ ਇਹ ਹੈ ਵੀ ਸਾਨੂੰ ਇਨਸਾਨੀਅਤ ਤੌਰ ਦੇ ਉੱਤੇ ਚਲੋ ਜੇ ਹਾਲਾਤ ਬਣ ਗਏ ਨੇ, ਮਦਦ ਵਾਸਤੇ ਜ਼ਰੂਰ ਅੱਗੇ ਆਉਣਾ ਚਾਹੀਦਾ। ਤੇ ਆਹ ਇੱਕ ਤਾਂ ਮੈਂ ਮੁੰਡੇ ਦਾ ਨੰਬਰ ਵੀ ਪਾਉਣਾ, ਇਹਦੇ ਨਾਲ ਸੰਪਰਕ ਕਰ ਲਿਓ ਜੇਕਰ ਕੋਈ ਮਦਦ ਕਰਨਾ ਚਾਹੁੰਦਾ। ਵੈਸੇ ਤਾਂ ਆਪਣੇ ਆਪਣੇ ਤੌਰ ਤੇ ਲੱਗੇ ਹੋਏ ਆ ਬਹੁਤ ਸਾਰੇ ਲੋਕ, ਪਰ ਜਿਵੇਂ ਕਹਿ ਦਈਏ ਐਡੇ ਸਮੁੰਦਰ 'ਚੋਂ ਬੂੰਦ ਕੱਢੀ ਦਾ ਵੀ ਕੋਈ ਫਰਕ ਨਹੀਂ ਪੈਂਦਾ ਤੇ ਬੂੰਦ ਸਿੱਟੀ ਦਾ ਵੀ ਕਿੱਡਾ ਕੁ ਫਰਕ ਪੈਂਦਾ। ਇਹ ਬੂੰਦ ਪਰ ਜਿਹੜੀ ਹੈ ਜ਼ਿੰਦਗੀਆਂ ਬਚਾ ਰਹੀ ਆ।